ਇਸ ਵੇਲੇ ਦੀ ਵੱਡੀ ਖਬਰ, ਆਦਮਪੁਰ ਦੇ ਪਿੰਡ ਚੋਮੋ ਵਿਖੇ ਇੱਕ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ 55 ਸਾਲਾ ਔਰਤ ਵੱਲੋਂ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਮੌਕੇ ਤੇ ਮੌਜੂਦ ਸੰਗਤਾਂ ਨੇ ਉਸ ਨੂੰ ਰੋਕ ਲਿਆ ਅਤੇ ਤੁਰੰਤ ਪੁਲਿਸ ਨੂੰ ਬੁਲਾ ਲਿਆ ਗਿਆ ਹੈ। ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਆਦਮਪੁਰ ਦੀ ਪੁਲਿਸ ਮੌਕੇ ਤੇ ਪਹੁੰਚ ਗਈ। ਥਾਣਾ ਆਦਮਪੁਰ ਦੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਈ ਇੰਦਰਜੀਤ ਸਿੰਘ।
ਕੀ ਨਾਮ ਸਰ ਤੁਹਾਡਾ? ਜੀ ਜੀ ਸਰ।
ਤੇ ਸਵੇਰੇ ਜਿਸਦਾ ਘਟਨਾ ਵਾਪਰੀ ਕਿ ਅੰਮ੍ਰਿਤ ਵੇਲੇ ਅਰਦਾਸ ਹੋਣ ਤੋਂ ਬਾਅਦ ਤੇ ਬੀਬੀ ਆਈ ਆ, ਅੰਦਰ ਆਈ, ਜਰਾਬਾਂ ਨਹੀਂ ਲਾਹੀਆਂ, ਮੱਥਾ ਨਹੀਂ ਟੇਕਿਆ। ਆਣ ਕੇ ਉੱਥੇ ਸਾਡੇ ਗੁਰਦੁਆਰਾ ਸਾਹਿਬ ਛੇਵੇਂ ਪਾਤਸ਼ਾਹ ਗੁਰੂ ਸਾਹਿਬ ਤੋਂ ਮਹਾਰਾਜ ਦਾ ਬਰਸੀ ਸੀ ਮਹਾਂਪੁਰਸ਼ਾਂ ਦੀ, ਉਹਦੇ ਕਾਰਡ ਪਏ ਸੀ, ਪਹਿਲਾਂ ਕਾਰਡ ਪਾੜੇ, ਉਹ ਤੋਂ ਉਹਨੂੰ ਕੁਛ ਨਹੀਂ ਕੀਤਾ, ਜਾ ਕੇ ਸਿੱਧੀ ਤਾਬਿਆ ਬਹਿ ਗਈ।
ਜੀ।
ਗ੍ਰੰਥੀ ਸਿੰਘ ਨੇ ਆਪਣੇ ਕਮਰੇ ਵਿੱਚ ਉਹਦਾ ਲੱਗਾ ਸੀ ਕੈਮਰਾ, ਤੇ ਉਹਦੇ ਵਿੱਚੋਂ ਉਹਨਾਂ ਦੇ ਘਰ ਵਾਲੇ ਨੇ ਦੇਖਿਆ ਤੇ ਉਸੇ ਟਾਈਮ ਉਹ ਜਾ ਕੇ ਦੌੜ ਕੇ ਉਹਨਾਂ ਨੂੰ ਰੋਕਿਆ, ਜਦ ਕਿ ਅੱਧਾ ਰੁਮਾਲਾ ਚੱਕਿਆ ਸੀ ਤੇ ਜਦ ਕਿ ਉਹ ਪਹੁੰਚ ਗਏ ਤੇ ਉਹਨੂੰ ਫੜ ਕੇ ਠਾਲਿਆ।
ਹਾਂਜੀ।
ਜਦ ਕਿ ਉਹ ਦੌੜ ਪਈ ਤੇ ਉਹਨੂੰ ਮੂਹਰੇ ਘੇਰ ਕੇ ਖੜਿਆ, ਜਾਂ ਉਹਨੂੰ ਪਿੰਡ ਨੂੰ ਸਾਰੇ ਇਕੱਠੇ ਹੋ ਕੇ ਅਸੀਂ।
ਜਿਵੇਂ ਕਿ ਲੋਕਾਂ ਵੱਲੋਂ ਦੱਸਿਆ ਗਿਆ।
ਖਰੀ ਗੱਲ ਆ, ਜਦੋਂ ਵੀ ਆਪਾਂ ਕੋਈ ਇਸ ਘਟਨਾ 'ਤੇ ਆਉਂਦੇ ਹਾਂ, ਹਮੇਸ਼ਾ ਇਹ ਗੱਲ ਇੱਥੇ ਆ ਜਾਂਦੀ ਹੈ ਕਿ ਇਹਨਾਂ ਦਾ ਦਿਮਾਗੀ ਤੌਰ 'ਤੇ ਠੀਕ ਨਹੀਂ ਹੈਗੇ। ਪਰ ਅਸੀਂ ਇਹ ਜ਼ਰੂਰ ਕਹਿੰਦੇ ਹਾਂ, ਜੇ ਠੀਕ ਨਹੀਂ ਤਾਂ ਸਾਂਭ ਕੇ ਰੱਖਣਾ ਚਾਹੀਦਾ। ਮੈਂ ਨਹੀਂ ਇਹ ਸਮਝਦਾ ਕਿ ਇਹ ਘਟਨਾ ਵਾਪਰੇ। ਉਹਦੇ ਵਿੱਚ ਸਾਰੀ ਸੰਗਤ ਇਕੱਠੀ ਹੋਈ ਸੀ, ਸੰਗਤ ਨੇ ਆਪਣਾ ਫੈਸਲਾ ਦਿੱਤਾ ਆ। ਨਾ ਤਾਂ ਸਾਡਾ ਇਕੱਲਿਆਂ ਫੈਸਲਾ, ਨਾ ਹੋਰ ਕਿਸੇ ਦਾ, ਇੱਕ ਸੰਗਤ ਦਾ ਫੈਸਲਾ ਆ। ਸਾਰਿਆਂ ਨੇ ਫੈਸਲਾ ਇਹ ਕੀਤਾ ਕਿ ਪਰਚਾ ਕੀਤਾ ਜਾਵੇ, ਪਰਚਾ ਕਰਾ ਕੇ ਤੇ ਇਹਦੇ ਜੋ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ। ਅਸੀਂ ਸਾਰੇ ਇਹਨਾਂ ਸਹਿਮਤ ਹਾਂ, ਕਾਨੂੰਨੀ ਕਾਰਵਾਈ ਕੀਤੀ ਜਾਊਗੀ ਅਤੇ ਕਾਨੂੰਨ ਦੇ ਵਿੱਚ ਜਿੱਥੇ ਵੀ ਕੋਈ ਕਾਨੂੰਨ ਉਹਨੂੰ ਕੋਈ ਸਜ਼ਾ ਦਿੰਦੇ ਆ, ਉਹ ਸਾਰਿਆਂ ਨੂੰ ਮਨਜ਼ੂਰ ਆ। ਅਤੇ ਨਾਲ ਸਿੱਖ ਸੰਗਤ ਦੇ ਨਾਲ ਜਿੱਥੇ ਵੀ ਲੋੜ ਆ, ਅਸੀਂ SGPC member ਦੇ ਹੋਣ ਦੇ ਨਾਤੇ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ, ਕਿਉਂਕਿ ਸਾਡੀਆਂ ਡਿਊਟੀਆਂ ਵੀ ਇਸੇ ਕਰਕੇ ਲੱਗੀਆਂ ਆ ਕਿ ਜਿੱਥੇ ਸੰਗਤ ਨੂੰ ਲੋੜ ਆ ਗੁਰੂ ਘਰ ਵਾਸਤੇ, ਅਸੀਂ ਉੱਥੇ ਗੁਰੂ ਘਰ ਲਈ ਤਿਆਰ ਆ।
ਜੀ ਸਰ, ਇਹ ਘਟਨਾ ਕਿੰਨੇ ਵਜੇ ਸਰ ਵਾਪਰੀ ਗਈ?
ਇਹ ਸਵੇਰੇ ਵਾਪਰੀ ਆ।
ਜੀ।
5:55।
ਪੰਜ ਪਿੰਡ ਚੋਮੋ ਦੇ ਵਿੱਚ ਆ ਜੀ।
ਜੀ, ਕਿਹੜੇ ਪਿੰਡ, ਕਿਹੜੇ? ਜੀ।
ਗੁਰਦੁਆਰਾ ਸਾਹਿਬ ਪ੍ਰਧਾਨ ਸਾਹਿਬ ਮੇਰੇ ਨਾਲ ਖੜ੍ਹੇ ਆ।
ਜੀ।
ਇਹ ਪਿੰਡ ਦੇ ਵਿੱਚ ਇਹ ਵਾਪਰੀ ਆ ਇਹ ਘਟਨਾ। ਜਿਹੜੇ ਵਾਪਰੀ ਆ ਤਾਂ ਮੈਨੂੰ ਸਵੇਰੇ ਫੋਨ ਚੱਲ ਗਿਆ ਸੀ ਅਤੇ ਮੈਂ ਉਸ ਵੇਲੇ SHO ਸਾਹਿਬ ਵੀ ਖੜ੍ਹੇ, ਮੈਂ ਇਹਨਾਂ ਨੂੰ ਉਸ ਵੇਲੇ ਫੋਨ ਕੀਤਾ ਸੀ ਕਿ ਤੁਸੀਂ ਉਹਦੇ 'ਤੇ ਪਰਚਾ ਹੀ ਕਰ ਦਿਓ, ਕੰਮ ਨਿਬੜੇ ਅਤੇ ਤਾਂ ਹੀ ਕੰਮ ਮੁੱਕਣੇ ਆ।
ਜੀ। ਜੀ।
ਲੋਕਾਂ ਦੇ ਵਿੱਚ, ਸੰਗਤ ਦੇ ਵਿੱਚ ਰੋਸ ਹੈ ਇਸ ਗੱਲ ਦਾ, ਕਿਉਂਕਿ ਜਿਹੜੇ ਇਹਨਾਂ ਦਾ ਫੋਨ ਆ, ਉਹ ਤੋਂ ਬਾਅਦ ਮੈਨੂੰ ਫੋਨ ਬੜੇ ਆਏ ਆ।
ਜੀ ਸਰ।
ਜਦੋਂ ਫੋਨ ਆਉਣਾ ਫਿਰ ਸਭ ਨੂੰ ਸੰਗਤ 'ਚ ਕਿੰਨਾ ਰੋਸ ਹੁੰਦਾ ਇਹਨਾਂ ਗੱਲਾਂ ਦਾ, ਅਤੇ ਇਸ ਕਰਕੇ ਉਹ ਪਰਚੇ ਨਾਲ ਇਹ ਗੱਲ ਮੁੱਕਣੀ ਆ।
ਜੀ ਜੀ।
ਉੱਦਾਂ ਜੇ ਆਪਾਂ ਕੋਈ ਗੱਲ ਕਰੀਏ ਤਾਂ ਮੈਂ ਨਹੀਂ ਉਸ ਗੱਲ ਦੇ ਵਿੱਚ ਇਹ ਕਹਿੰਦਾ ਕਿ ਜ਼ਰੂਰ ਕਰੋ, ਕਿਸੇ ਨੂੰ ਛੱਡੋ। ਠੀਕ ਆ, ਕਾਨੂੰਨ ਛੱਡੇ ਨਾ ਛੱਡੇ, ਕਾਨੂੰਨ ਦਾ ਕੰਮ ਆ।
ਜੀ ਜੀ, ਕੀ ਸਰ ਮੰਗ ਕੀ ਹੈ ਸਰ ਆਪਣੀ ਹੁਣ?
ਬਸ ਮੰਗ।